ਜਿਵੇਂ ਹੀ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਪੱਗ ਬੰਨ੍ਹ ਕੇ ਕਰਮਜੀਤ ਅਨਮੋਲ ਚੋਣ ਪ੍ਰਚਾਰ ਕਰਨ ਪਹੁੰਚੇ ਤਾਂ ਫਰੀਦਕੋਟ ਦੇ ਵਿੱਚ ਪਹੁੰਚੇ ਕਿਸਾਨਾਂ ਨੇ ਕਾਲੇ ਝੰਡੇ ਲੈ ਕੇ ਕਰਮਜੀਤ ਅਨਮੋਲ ਵਿਧਾਇਕ ਸੇਖੋਂ ਦਾ ਵਿਰੋਧ ਕੀਤਾ। ਕਿਸਾਨਾਂ ਨੇ ਇਹਨਾਂ ਨੂੰ ਚਾਰੇ ਪਾਸਿਓਂ ਘੇਰਾ ਪਾ ਕੇ ਤਿੱਖੇ ਸਵਾਲ ਕੀਤੇ। ਕਿਸਾਨਾਂ ਦੇ ਸਵਾਲਾਂ ਤੋਂ ਤਲਖ ਹੁੰਦਿਆਂ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਕਿ ਤੁਸੀਂ ਕਿਸਾਨ ਹੋ, ਤੁਸੀਂ ਕੋਈ ਦਿੱਲੀ ਲੈਵਲ ਦਾ ਸਵਾਲ ਉਠਾਓ।
ਹੋਰ ਵੀ ਕਿਵੇਂ ਹੋ?
ਸਰ, ਸਾਡੇ ਸਵਾਲ ਆਈ।
ਦੱਸੋ ਮਹਾਰਾਜ, ਦੱਸੋ, ਹੁਕਮ ਕਰੋ।
ਇੱਕ ਤਾਂ ਜੀ ਇੱਧਰ ਆ ਸਾਡਾ
ਦੱਸੋ, 100 ਕਰੋ ਮਹਾਰਾਜ।
ਸ਼ੁਭ ਕਰਨ ਦਾ ਜਿਹੜਾ ਇਹ ਤਾਂ ਨਾ ਤਾਂ ਉਹਨੂੰ ਨੌਕਰੀ ਮਿਲੀ ਕੁੜੀ ਨੂੰ, ਤੇ ਨਾ ਹੀ ਉਹਨਾਂ ਨੂੰ ਕੋਈ ਫੰਡ ਮਿਲਿਆ ਜੀ।
ਉਹ ਮਿਲ ਜੂਗੀ ਜੀ। ਫੰਡ ਕਰੋੜ ਰੁਪਈਆ ਦੇ ਕੇ ਤਾਂ ਆਏ ਨੇ।
ਮੁੱਖ ਮੰਤਰੀ ਨਹੀਂ ਜੀ, ਦੇਖੋ ਘਰੇ ਚੈੱਕ ਦੇ ਕੇ ਆਏ ਆ।
ਨਹੀਂ ਆਏਗਾ ਜੀ। ਨਹੀਂ ਜੀ, ਮੈਨੂੰ ਪਤਾ, ਮੈਂ ਆਹ ਵੀਡੀਓ ਹੈ ਮੇਰੇ ਕੋਲ, ਆਈ ਸੁਬਾਹ ਹੀ ਆਈ ਹੈ।
ਕੋਈ ਗੱਲ ਨਹੀਂ, ਅਸੀਂ ਇਹ ਪਤਾ ਕਰਵਾ
ਇੱਕ ਨਾ ਜੀ, ਜਿਹੜੇ ਸਾਡੇ ਟਰੈਕਟਰ ਤੋੜੇ ਆ, ਹਾਂਜੀ, 21 22 ਟਰੈਕਟਰ, ਹਾਂਜੀ, ਅਜੇ ਤਾਈਂ ਸਰਕਾਰ ਨੇ ਕੁਛ ਨਹੀਂ ਕਰਿਆ, ਉਹਨਾਂ ਦੇ ਪਰਚਾ ਦਰਜ ਕਰਦੇ ਜ਼ਿਆਦਾ ਵੀ ਜਿਹੜੇ ਉਹ ਟਰੈਕਟਰ ਦੀ ਭੰਨ ਤੋੜ ਹੋਈ ਹੈ। ਆਹ ਮੰਗ ਸਾਡੀ।
ਕੋਈ ਗੱਲ ਨਹੀਂ।
ਦੂਸਰੀ ਇੱਕ ਜੀ ਗੰਨਾ ਮਿਲ ਦਾ ਤੁਸੀਂ ਕਿਹਾ ਸੀਗਾ।
ਹਾਂਜੀ ਹਾਂਜੀ।
ਅਜੇ ਤੱਕ ਉਹ ਤਾਂ ਤੁਹਾਡਾ ਬਿਆਨ ਨਹੀਂ
ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ ਵੀ ਖੰਡ ਮਿੱਲ ਬਚਾਉਣ ਵਾਸਤੇ।
ਹਾਂਜੀ।
ਅੱਜ ਤੁਹਾਨੂੰ 2 ਸਾਲ ਹੋ ਗਏ ਸੱਤਾ 'ਚ।
ਹਾਂਜੀ ਹਾਂਜੀ।
ਅੱਜ ਤੁਸੀਂ ਵਿਧਾਨ ਸਭਾ 'ਚ ਇੱਕ ਵਾਰੀ ਵੀ ਨਹੀਂ ਬੋਲੇ।
ਮੇਰੀ ਬੇਨਤੀ ਸੁਣੋ, ਮੈਂ ਕਿਸਾਨ ਜਿਹੜੀ ਕਮੇਟੀ ਹੈ, ਜਿਹੜੀ ਐਗਰੀਕਲਚਰ ਕਮੇਟੀ, ਉਹਦਾ ਮੈਂਬਰ ਆ।
ਠੀਕ ਹੈ ਜੀ।
ਅਸੀਂ ਪੰਜਾਬ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਖੰਡ ਮਿੱਲਾਂ ਬੰਦ ਹੋਈਆਂ, ਉਹਨਾਂ ਦਾ ਜਿਹੜਾ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ, ਮੈਂ ਆਪਦੇ ਸਾਈਨਾਂ ਨਾਲ ਕੀਤੀ ਹੈ।
ਤੂੰ ਇੱਧਰ ਹੀ ਆ ਜਾ ਯਾਰ।
ਪੰਜਾਬ ਦੀਆਂ ਜਿਹੜੀਆਂ ਸ਼ੂਗਰ ਮਿੱਲਾਂ ਚੱਲ ਰਹੀਆਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਖੰਡ ਤੇ ਨਹੀਂ ਚੱਲ ਰਹੀਆਂ, ਖੰਡ ਦਾ ਜਿਹੜਾ ਰੇਟ ਘਟ ਗਿਆ ਤੇ ਉਹਦੇ ਕਰਕੇ ਈਥਨੋਲ ਪਲਾਂਟ ਤੇ ਚੱਲ ਰਹੀ ਆ। ਆਪਣੀ ਗੁਰਦਾਸਪੁਰ ਦੀ ਮਿੱਲ ਦੇ ਵਿੱਚ 200 ਕਰੋੜ ਰੁਪਈਆ ਲਾ ਕੇ ਅਸੀਂ ਇਸ ਸਾਲ ਈਥਨੋਲ ਪਲਾਂਟ ਸ਼ੁਰੂ ਕਰ ਰਹੇ ਹਾਂ। ਅਗਲੇ ਸਾਲ ਜਿਹੜੀਆਂ ਰਹਿ ਗਈਆਂ ਖੰਡ ਮਿੱਲਾਂ, ਉਹਨਾਂ ਚੱਲੂਗਾ। ਤੀਜੇ ਪੜਾਅ 'ਚ ਜਿਹੜੀਆਂ ਖੰਡ ਮਿੱਲਾਂ ਪੱਟੀਆਂ ਗਈਆਂ, ਉਹ ਖੰਡ ਮਿੱਲਾਂ ਦੁਬਾਰਾ ਚਲਾਵਾਂਗੇ। ਇਹ ਤੁਸੀਂ ਇਹ ਵੇਖ ਲਓ, ਇਹ ਪਲਾਟ ਕਰਤੇ ਸੀ ਪੁੱਡਾ ਨੇ, ਅਸੀਂ ਮੁੱਖ ਮੰਤਰੀ ਸਾਹਿਬ ਨੇ ਸਾਈਨ ਕਰਕੇ ਉੱਧੇ ਰਕਾਤਾ ਵੀ ਇੱਥੇ ਦੁਬਾਰਾ ਸ਼ੂਗਰ ਮਿਲ ਚਲਾਉਣੀ ਆ। ਤੇ ਤੁਹਾਡੇ ਨਾਲ ਵਾਅਦਾ, ਹਲੇ 3 ਸਾਲ ਸਰਕਾਰ ਦੇ ਪਏ ਆ, ਸ਼ੂਗਰ ਮਿਲ ਚਲਾ ਕੇ ਉਹਨਾਂ ਕਿਹਾ ਸੀ ਜੇ ਕੰਮ ਕਰਾਂਗੇ ਤਾਂ ਵੋਟ ਮੰਗਣ ਆਵਾਂਗੇ, ਨਹੀਂ ਨਹੀਂ ਆਉਂਦੇ।
3 ਸਾਲਾਂ 'ਚ ਚਲਾ ਰਹੇ ਹੋ ਜੀ?
ਇੱਕ ਨਸ਼ੇ
ਸਵਾਲ
ਕੋਈ ਗੱਲ ਹਾਂ, ਦੱਸੋ ਦੱਸੋ, ਕੋਈ ਗੱਲ
ਦਾ ਕੀ ਆਪਣਾ ਜੀ ਵਿਚਾਰਾ ਜੀ?
ਸਾਹਿਬ, ਨਸ਼ੇ ਦਾ ਬਹੁਤ
ਨਸ਼ੇ ਦਾ ਕੀ ਵਿਚਾਰਾ ਜੀ ਆਪਣਾ?
ਵੇਚੀ ਜਾਂਦਾ।
ਬਾਬਾ ਜੀ, ਮੇਰੀ ਗੱਲ ਸੁਣੋ।
ਹਾਂਜੀ।
ਦੱਸੋ ਕਿਹੜਾ ਬੰਦਾ ਨਸ਼ਾ ਵੇਚਦਾ?
ਤੁਹਾਨੂੰ ਨਹੀਂ ਪਤਾ ਜੀ?
ਨਹੀਂ, ਵੇਖੋ, ਕਿਉਂ ਨਾ ਕਹੋ, ਕਿਉਂ ਨਾ ਕਹੋ, ਤੁਹਾਨੂੰ ਨਹੀਂ ਪਤਾ।
ਤੁਹਾਨੂੰ ਨਹੀਂ ਪਤਾ?
ਤੁਸੀਂ ਦੱਸੋ ਕੌਣ ਵੇਚਦਾ?
ਬੋਲ ਗੱਲ।
ਮੇਰੀ ਗੱਲ ਸੁਣੋ।
ਬੇਨਤੀ ਸੁਣ ਲਓ।
ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵੇਚਦਾ?
ਸਰ, ਬੇਨਤੀ ਸੁਣ ਲਓ ਪਹਿਲਾਂ।
ਅੱਛਾ ਜੀ।
ਚੰਨੀਏ ਵੇਚਦੇ,
ਤੁਹਾਡੀ ਜਿਹੜੀ
ਬਾਈ ਜੀ, ਨਾਂ ਦੱਸੋ।
ਜਿਹੜੇ ਬੰਦੇ ਹਿੱਸਾ ਭਰਦੇ ਉਹ ਵੇਚਦੇ ਆ ਜੀ।
ਸਰਦਾਰ ਸਿੰਘ ਦੱਸੀ।
ਤੁਹਾਨੂੰ ਇੱਕੋ ਗੱਲ ਨਵੇੜਾ ਜੀ।
ਕੌਣ ਛੁਡਾ ਕੇ ਲਿਆ?
ਇੱਕੋ ਗੱਲ ਦੱਸਾਂ ਜੀ।
ਸਵਾਲ ਹੀ ਨਹੀਂ ਪਤਾ ਹੁੰਦਾ।
ਇੱਕੋ ਗੱਲ ਦੱਸਾਂ ਜੀ, ਜਿਹੜੇ ਬੰਦੇ ਅਕਾਲੀ ਸਰਕਾਰ ਚ ਵੇਚਦੇ ਸੀ, ਜਿਹੜੇ ਕਾਂਗਰਸ ਸਰਕਾਰ ਚ ਵੇਚਦੇ ਸੀ, ਉਹੀ ਅੱਜ ਆਪ ਸਰਕਾਰ ਚ ਵੇਚਦੇ ਆ।
ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ
ਸਵਾਲ ਪਿਆ ਨਹੀਂ, ਉਹੀ ਵੇਚਦੇ ਆ, ਉਹੀ ਵੇਚਦੇ ਆ।
ਸ਼ਰੇਆਮ ਵੇਚੀ ਜਾਂਦਾ।
ਦੇਖੋ, ਮੇਰੀ ਬੇਨਤੀ ਦੇਖੋ, 600 ਕਰੋੜ ਦਾ ਆਪਾਂ ਚਿੱਟਾ ਨਸ਼ਾ ਫੜਿਆ, 600 ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ।
ਵੇਖੋ, ਬਹੁਤ ਮੰਦਾ ਹਾਲ ਆ।
ਦੇਖੋ ਜਿਹੜਾ ਸਰਕਾਰ ਕਰ ਸਕਦੀ, ਕੱਲ ਰਿਪੋਰਟ ਆਈ ਹੈ, 600 ਕਰੋੜ ਰੁਪਏ ਦਾ ਆਪਾਂ ਨਸ਼ਾ ਫੜਿਆ 2 ਸਾਲਾਂ
ਇਹ ਬੰਦੇ ਭੇਜੋ, ਵੇਖ ਲਓ ਸਰਿੰਜਾਂ ਭਰ ਕੇ ਰੱਖੀਆਂ, 100 ਦੀ ਲੋੜ।
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ
ਇੱਕ ਸਵਾਲ ਹੋਰ ਹੈ।
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਦੱਸੋ ਭਾਈ।
ਇੱਕ ਸਵਾਲ ਹੋਰ ਹੈ, ਜਦੋਂ ਪਿਛਲਾ ਐਮਐਲਏ ਸੀ, ਕਾਂਗਰਸ ਦੀ ਸਰਕਾਰ ਸੀ, ਤੁਸੀਂ ਜਿਹੜਾ ਸੈਕਟਰੀਏਟ ਵਿੱਚ ਦੀ ਸੜਕ ਆਉਂਦੀ ਸਿਵਲ ਹਸਪਤਾਲ ਕੋਲ, ਉੱਥੇ ਆ ਕੇ ਲਾਈਵ ਹੋਏ ਸੀਗੇ ਵੀ ਇਹ ਕਾਂਗਰਸੀ ਐਮਐਲਏ ਦਾ ਗੁੰਡਾ ਰਾਜ ਹੈ, ਗੁੰਡਾ ਟੈਕਸ ਆ।
ਹਾਂਜੀ ਹਾਂਜੀ, ਹਾਂ
ਅੱਜ ਉਹ ਦੁਬਾਰਾ ਉਵੇਂ ਚੱਲੀ ਜਾਂਦਾ, ਇਹਦੇ ਬਾਰੇ ਤੁਸੀਂ ਕੀ ਰੱਸਾ ਚੱਲੀ ਜਾਂਦਾ?
ਦਿਖਾ ਦਿਓ, ਰੱਸਾ ਲੱਗਾ ਦਿਖਾ ਦਿਓ। ਬਿਲਕੁਲ ਨਹੀਂ, ਮੈਂ ਪਰਸੋਂ ਲੰਘ ਕੇ ਆਇਆ।
ਲੰਘਣ ਵਾਲੇ ਮੇਰੀ ਗੱਲ ਸੁਣੋ ਸਰ, ਤੁਸੀਂ ਐਮਐਲਏ
ਤੁਹਾਨੂੰ ਤਾਂ ਰੋਡ ਟੈਕਸ ਵੀ ਮਾਫ ਆ ਜੀ।
ਰੱਸਾ ਲੱਗਾ ਐਵੇਂ ਨਾ ਯਾਰ, ਦੇਖੋ ਆਪਾਂ ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਕਿਸਾਨ ਜਥੇਬੰਦੀਆਂ ਯਾਰ, ਤੁਸੀਂ ਇੰਡੀਆ ਲੈਵਲ ਦੀ ਗੱਲ ਕਰੋ, ਤੁਸੀਂ ਮੋਦੀ ਲੈਵਲ ਦੀ ਗੱਲ ਕਰੋ, ਸਮਝ ਗਏ ਨਾ? ਆਹ ਸੜਕ ਆਹ ਬਣ ਰਹੀ ਹੈ 950 ਕਰੋੜ ਦੀ। ਅਕਾਲੀ ਫੇਲ ਹੋ ਕੇ ਗਏ ਇੱਥੋਂ, ਕਾਂਗਰਸ ਫੇਲ ਹੋ ਕੇ ਗਈ, ਤੁਹਾਡੀ ਕਿਰਪਾ ਨਾਲ ਐਮਐਲਏ ਬਣਿਆ, ਆਹ ਸੜਕ ਬਣੀ ਜਾਂਦੀ ਆ।
ਇਹਦੇ ਤੇ ਵੀ ਸਵਾਲ
950 ਕਰੋੜ ਰੁਪਈਆ ਲੱਗਿਆ ਇਹਦੇ ਤੇ।
ਇਹਦੇ ਤੇ ਵੀ ਗੱਲ ਸੁਣ ਲਓ ਜੀ।
ਹਾਂਜੀ।
ਅਸੀਂ ਧਰਨਾ ਲਾਇਆ ਸੀਗਾ ਕਿਸਾਨ ਜਥੇਬੰਦੀਆਂ ਸਾਦਕ ਚੌਂਕ।
ਕਿੱਥੇ?
ਸਾਦਕ ਚੌਂਕ 2 ਘੰਟੇ ਦਾ ਜਾਮ ਲਾਇਆ ਸੀ, ਮੁੜ ਕੇ 3 ਦਿਨ ਦਾ ਅਸੀਂ ਢਲਮਾਲੀ ਕੱਸੀ ਤੇ ਲਾਇਆ।
ਹਾਂ ਲਾਇਆ ਜੀ।
ਤੁਸੀਂ ਸਾਨੂੰ ਉੱਥੇ ਨਿੰਦਕ ਕਿਹਾ ਜਦੋਂ ਦੁਬਾਰਾ ਉੱਥੇ ਆਏ।
ਯਾਰ ਮੇਰੀ ਇੱਕ ਗੱਲ ਸੁਣੋ, ਜਦੋਂ ਅਸੀਂ ਪਾਸ ਕਰਾ ਕੇ ਸੜਕ ਤੁਹਾਨੂੰ ਚਿੱਠੀਆਂ ਭੇਜਤੀਆਂ, ਫਿਰ ਤੁਸੀਂ ਧਰਨਾ ਕਿਉਂ ਲਾਉਂਦੇ ਹੋ?
ਚਿੱਠੀਆਂ ਤਾਂ ਬਾਅਦ ਚ ਆਈਆਂ ਸਰ।
ਨਾ ਬਿਲਕੁਲ, ਤੂੰ ਪਹਿਲਾਂ ਭੇਜੀਆਂ, ਮੈਂ WhatsApp ਤੇ ਭੇਜੀਆਂ ਤੁਹਾਡੇ ਲੀਡਰਾਂ ਨੂੰ, ਆਹ ਦੇਖੋ ਬਈ ਸੜਕ ਮੈਂ ਪਾਸ ਕਰਾਤੀ ਹੈ।
ਲੋਕ ਜਿਹੜੇ ਖੜੇ ਨਿੰਦਕ ਹੀ ਆਈ।
ਯਾਰ ਜਦੋਂ ਤੁਸੀਂ ਜਾਣਬੁੱਝ ਕੇ ਕਿਸੇ ਨੂੰ ਖਰਾਬ ਕਰੋਗੇ, ਜਦੋਂ ਸੜਕ ਪਾਸ ਕਰਾਤੀ, ਆਹ ਸੜਕਾਂ ਦੀ ਕਟਾਈ ਸ਼ੁਰੂ ਹੋ ਗਈ ਸੀ, 20 20 ਗਰੁੱਪਾਂ 'ਚ ਵੰਡ ਕੇ ਉਹਦਾ ਕੰਮ ਸ਼ੁਰੂ ਹੋ ਗਿਆ, ਫਿਰ ਐਵੇਂ ਧਰਨੇ ਲਾਉਣ ਨਹੀਂ ਬਿਲਕੁਲ, ਉਸ ਤੋਂ ਪਹਿਲਾਂ ਟੈਂਡਰ ਲੱਗ ਚੁੱਕੇ ਆ।
ਬਾਅਦ 'ਚ ਸ਼ੁਰੂ ਹੋਈ ਆ। ਮੇਰੀ ਗੱਲ ਸੁਣੋ, ਘੰਟੇ ਦਾ ਧਰਨਾ ਲਾਇਆ, ਉਸ ਤੋਂ ਬਾਅਦ
ਪਹਿਲਾਂ ਨਾ ਕਰਿਆ ਕਰੋ।
ਗੱਲ ਪਤਾ ਕੀ ਹੈ ਜੀ?
ਐਵੇਂ ਨਾ ਬਿਨਾਂ ਲੋੜ ਤੋਂ
ਜਦਾਈ ਦੀ ਗੱਲ ਨਹੀਂ, ਪਹਿਲਾਂ ਤੁਸੀਂ ਹੋਰ ਉਹਨਾਂ ਦੇ ਮਗਰੋਂ ਬਦਲ ਜਾਂਦੇ ਹੁੰਦੇ ਆ।
ਨਹੀਂ ਨਹੀਂ ਨਹੀਂ,
ਹਾਂ ਤੁਹਾਡੀ ਆਵਾਜ਼ ਬਦਲੀ ਨਹੀਂ ਆਉਣਾ।
ਉੱਥੇ ਹੀ ਕਿਸਾਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕਰਮਜੀਤ ਅਨਮੋਲ ਨੂੰ ਸਵਾਲ ਕੀਤੇ ਗਏ ਸੀ। ਉਹਨਾਂ ਕਿਹਾ ਕਿ ਸ਼ੰਭੂ ਅਤੇ ਖਨੌਰੀ ਵਿਖੇ ਚੱਲ ਰਹੇ ਕਿਸਾਨ ਸੰਘਰਸ਼ ਤੇ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਸਾਰਥਿਕ ਕਾਰਵਾਈ ਨਾ ਕਰਨ, ਪਰਿਵਾਰ ਨੂੰ ਆਰਥਿਕ ਮਦਦ ਨਾ ਦੇਣ ਅਤੇ ਪਰਿਵਾਰ ਨੂੰ ਸਰਕਾਰੀ ਨੌਕਰੀ ਨਾ ਦਿੱਤੇ ਜਾਣ ਤੇ ਹਲਕਾ ਵਿਧਾਇਕ ਨੂੰ ਸਵਾਲ ਕੀਤੇ ਸੀ।
ਸਵਾਲ ਸਾਡੇ ਇਹ ਸੀ ਜੀ, ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਹੋਇਆ ਖਨੌਰੀ ਬਾਰਡਰ ਤੇ ਜੋ ਟਰੈਕਟਰ ਭੰਨੇ ਗਏ, ਉਹਨਾਂ ਦਾ ਕੋਈ ਇਹਨਾਂ ਨੇ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਦੂਜਾ ਸ਼ੁਭਕਰਨ ਦੀ ਮੌਤ ਹੋਈ ਆ, ਉਹਦੇ ਪਰਿਵਾਰ ਨੂੰ ਕੋਈ ਸਹਾਇਤਾ ਨਹੀਂ ਦਿੱਤੀ ਗਈ, ਕੋਈ ਨੌਕਰੀ ਨਹੀਂ ਮਿਲੀ। ਜੋ ਪਹਿਲਾਂ ਇਹਨਾਂ ਨੇ ਸੇਖੋਂ ਸਾਹਿਬ ਨੇ ਸੱਤਾ ਜਾਣ ਤੋਂ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਹੋਏ। ਅੱਜ ਤੱਕ ਬੀਬੀਆਂ ਭੈਣਾਂ ਨੂੰ 1000 ਰੁਪਏ ਦਾ ਕੀ 100 ਰੁਪਈਆ ਵੀ ਨਹੀਂ ਆਇਆ ਉਹਨਾਂ ਦੇ ਖਾਤੇ ਵਿੱਚ, ਜਿਹੜੇ ਨੇ ਵਾਅਦੇ ਕੀਤੇ ਸੀ। ਨਸ਼ੇ ਦਾ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ, ਉਹ ਇਹਨਾਂ ਨੇ ਹਜੇ ਤੱਕ ਬੰਦ ਨਹੀਂ ਕੀਤਾ, ਜਿਹੜੇ ਕਹਿੰਦੇ ਸੀ 4 ਹਫ਼ਤਿਆਂ 'ਚ ਕਰ ਦਿਆਂਗੇ।
ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਕਿੰਨਾ ਕੁ ਵਿਕਦਾ ਔਰ ਤੁਸੀਂ ਵਿਧਾਇਕ ਨੂੰ ਕੀ ਕਿਹਾ?
ਪਹਿਲਾਂ ਨਾਲੋਂ ਵੱਧ ਵਿਕਦਾ ਜੀ। ਜਿਹੜੇ ਬੰਦੇ ਵਿਧਾਇਕ ਤੋਂ ਵੀ ਇਹੀ ਕਿਹਾ, ਜਿਹੜੇ ਬੰਦੇ ਅਕਾਲੀ ਸਰਕਾਰ 'ਚ ਵੇਚਦੇ ਸੀ, ਕਾਂਗਰਸ ਸਰਕਾਰ 'ਚ ਵੇਚਦੇ ਸੀ, ਉਹੀ ਅੱਜ ਆਪ ਸਰਕਾਰ ਦੇ ਵਿੱਚ ਵੇਚੀ ਜਾਂਦੇ ਆ। ਬਦਲਾਅ ਕਾਹਦਾ ਆਇਆ?
ਤੁਸੀਂ ਜੋ ਵੀ ਸਵਾਲ ਕੀਤੇ ਆ, ਤੁਸੀਂ ਉਹਨਾਂ ਸਵਾਲਾਂ ਤੋਂ, ਉਹਨਾਂ ਦੇ ਜਵਾਬ ਤੋਂ ਸੰਤੁਸ਼ਟ ਹੋ?
ਉਹਨਾਂ ਨੇ ਕੋਈ ਸਾਨੂੰ ਜਵਾਬ ਦਿੱਤਾ ਹੀ ਨਹੀਂ ਜੀ।
ਕੋਈ ਸੰਤੁਸ਼ਟ
ਉਹ ਦਿੱਤਾ
ਗੋਲਮੋਲ ਕੀਤਾ ਜੀ।
ਅਸੀਂ ਤਾਂ ਇਹ ਆਨੇ ਆ ਵੀ ਜਿਹੜਾ ਅਸੀਂ ਖਨੌਰੀ ਬਾਰਡਰ ਤੇ ਸਾਡੇ ਟਰੈਕਟਰ ਤੋੜੇ ਸੀ, ਅਜੇ ਤਾਈਂ ਸਰਕਾਰ ਨੇ ਨਾ ਉਹਦੀ ਕੋਈ FIR ਦਰਜ ਕਰੀ ਆ, ਨਾ ਉਹਦਾ ਕੋਈ ਮੁਆਵਜ਼ਾ ਦਿੱਤਾ। ਹਰਿਆਣਾ ਸਰਕਾਰ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ। ਜੋ ਸ਼ੁਭਕਰਨ ਆ ਉਹਦਾ 4 ਮਾਰਚ ਨੂੰ ਭੋਗ ਪੈ ਗਿਆ ਸੀ ਤੇ ਉਹਦਾ 21 ਦੂਜਾ 16 ਤਰੀਕ ਨੂੰ ਕੋਰਟ ਲੱਗਦਾ ਤੇ ਵਿੱਚੋਂ ਵੇਖ ਲਓ ਕਿੰਨੇ ਦਿਨ ਆਪਾਂ ਨੂੰ 12 ਦਿਨ ਮਿਲਦੇ ਆ। 12 ਦਿਨਾਂ 'ਚ ਨਾ ਤਾਂ ਉਹ ਨੌਕਰੀ ਦਿੱਤੀ ਉਹਦੀ ਭੈਣ ਨੂੰ, ਨਾ ਜਿਹੜਾ ਸਰਕਾਰ ਨੇ ਕਰੋੜ ਰੁਪਈਆ ਦਿੱਤਾ ਸੀ ਉਹ ਕਿਹਾ। ਅਜੇ ਤਾਈਂ ਕੋਈ ਗੱਲ ਨਹੀਂ ਸੁਣੀ।
ਨਸ਼ੇ ਦੇ ਮੁੱਦੇ ਤੇ ਤੁਹਾਡੇ ਇਲਾਕੇ ਦੇ ਵਿੱਚ ਤੁਸੀਂ ਵਿਧਾਇਕ ਨਾਲ ਗੱਲ ਕੀਤੀ ਹੈ, ਕੀ ਕਿਹਾ ਉਹਨਾਂ ਨੇ?
ਨਸ਼ੇ ਦਾ ਹੀ ਉਹ ਤਾਂ ਸਾਡੇ ਵੱਲੋਂ ਤਾਂ ਬੰਦ ਆ ਅਸੀਂ ਤੇ, ਪਰ ਲੋਕ ਸਾਰੇ ਆਂਦੇ ਵੀ ਨਸ਼ਾ ਵਿਕੀ ਜਾਂਦਾ, ਸਾਰਾ ਚੱਲੀ ਜਾਂਦਾ ਆ, ਨਿੱਤ ਮੁੰਡੇ ਮਰੀ ਜਾਂਦੇ ਟੀਕੇ ਲਾ ਲਾ ਕੇ। ਹਾਂ, ਸਾਰੇ ਜੀ ਕੋਈ ਬਿਰਲਾ ਪਿੰਡ ਹੀ ਬਚਿਆ ਪੰਜਾਬ ਦਾ, ਨਹੀਂ ਤਾਂ ਹਰੇਕ ਪਿੰਡ 'ਚ ਹੀ ਹੈਗੇ।
ਹੈਗਾ ਦੋਸ਼ ਲਗਾਏ ਸੀਗੇ।
ਹਾਂਜੀ,
ਤੁਸੀਂ ਆਪਣੇ ਇੱਕ ਸਵਾਲ ਦੇ ਵਿੱਚ ਦੋਸ਼ ਲਗਾਏ ਸੀ ਕਿ ਜਿਹੜੇ ਲੋਕ ਨਸ਼ਾ ਵੇਚਦੇ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਲੇ ਛਡਾਉਂਦੇ ਨੇ, ਉਹ ਕਿਹੜੇ ਪਿੰਡ ਦਾ ਮਸਲਾ ਸੀ?
ਹਾਂ ਦੱਸੋ ਇੱਧਰ।
ਨਹੀਂ, ਦੋਸ਼ ਆਮ ਆਦਮੀ ਪਾਰਟੀ ਛਡਾਉਂਦੇ ਨੇ। ਤੁਸੀਂ ਬੋਲੇ ਸੀਗੇ। ਹਾਂਜੀ।
ਨਸ਼ਾ ਜੀ ਚੰਨੀਆਂ ਦਾ ਨਸ਼ਾ ਸ਼ਰੇਆਮ ਵਿਕੀ ਜਾਂਦਾ ਜੀ। ਇਹ ਆਪ ਹੀ ਬੰਦੇ ਜਦੋਂ ਫੜ ਲੈਂਦੀ ਪੁਲਿਸ ਹੈ, ਡੋਰ ਤੇ ਕਰਨੇ ਆਉਣ ਦਿੰਦੇ, ਛਡਾ ਲਿਆਉਂਦੇ, ਇਹਨਾਂ ਦੇ ਬੰਦੇ ਛਡਾ ਕੇ ਲਿਆਉਂਦੇ ਆ, ਝਾੜੂ ਵਾਲਿਆਂ ਦੇ ਬੰਦੇ। ਕੀਤਾ ਸੀ ਉਹਨੇ ਬੰਦ ਕੀਤਾ ਸੀ ਸਾਡਾ ਤੇ ਜੀ।
ਕਿਹੜੀ ਪਾਰਟੀ ਦੇ ਜਿਹੜੇ
ਉਹ ਵੀ ਇਸੇ ਪਾਰਟੀ ਦੀ, ਝਾੜੂ ਦੀ ਪਾਰਟੀ ਦੇ ਜੀ, ਸ਼ਰੇਆਮ ਵੇਚੀ ਜਾਂਦੇ ਆ ਜੀ।
ਵਿਧਾਇਕ ਨੇ ਕੀ ਕਿਹਾ? ਉਹਨਾਂ ਦੇ ਬੰਦੇ ਨਹੀਂ ਛਡਾਉਂਦੇ?
ਨਹੀਂ ਛਡਾਉਂਦੇ।
ਵਿਧਾਇਕ ਸਰ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਗਿਆ।
ਦੋ ਚਾਰ ਵਾਰੀ ਗੱਲ ਵੀ ਹੋਈ ਹੈ।
ਵਿਧਾਇਕ ਨੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਆ, ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਉਹ ਇੱਕ ਬਖਲਾਟ ਚ ਆ ਕੇ ਜਿਵੇਂ ਜਵਾਬ ਦਿੰਦਾ ਨਾ ਬੰਦਾ, ਇਸ ਤਰ੍ਹਾਂ ਸਾਡੇ ਨਾਲ ਪੇਸ਼ ਆਏ ਆ। ਇਹ ਨਹੀਂ ਗਾ ਵੀ ਕੋਈ ਤਸੱਲੀ ਬਖਸ਼ ਜਵਾਬ ਦਿੱਤਾ।
ਉਹ ਸ਼ਰੇਆਮ ਕਹਿ ਰਿਹਾ ਜੀ ਬੇਅੰਤ ਕੌਰ ਨੂੰ ਮਹੀਨਾ ਭਰ
ਕੱਖ ਕੀਤਾ ਨਹੀਂ ਉਹਨਾਂ ਨੇ।
ਦੇਖਿਆ ਜਾ ਰਿਹਾ ਕਿ ਲੋਕ ਸਭਾ ਚੋਣ ਨੂੰ ਲੈ ਕੇ ਜਿਵੇਂ ਜਿਵੇਂ ਉਮੀਦਵਾਰ ਹਲਕਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ, ਪਰ ਉੱਥੇ ਉਹਨਾਂ ਨੂੰ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਔਖੇ ਲੱਗ ਰਹੇ ਨੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।